ਮਜੀਠਾ ਸ਼ਰਾਬ ਕਾਂਡ ਪਰਿਵਾਰ ਨੇ ਸੁਣਾਏ ਦੁੱਖੜੇ। ਡੀਸੀ, ਡੀਆਈਜੀ, ਐਸਐਸਪੀ ਪਹੁੰਚੇ ਮੌਕੇ ਤੇ। ਮੰਤਰੀ ਕੁਲਦੀਪ ਧਾਲੀਵਾਲ ਅਤੇ ਤਲਬੀਰ ਗਿੱਲ ਦਾ ਬਿਆਨ ਵੀ ਆਇਆ ਸਾਹਮਣੇ।
ਪਿੰਡ ਨਾ ਥਰੀ ਵਾਲੇ।
ਇਹ ਕੀ ਨਾਮ ਜੀ ਆਪਣਾ?
ਰਾਮ ਲਾਲ।
ਅੱਛਾ, ਕੀ ਮਸਲਾ ਜਿਹੜਾ ਅੱਜ ਘਟਨਾ ਵਾਪਰੀ, ਕੀ ਕਹਿਣਾ ਚਾਹੁੰਦੇ?
ਮੇਰਾ ਨਾ ਛੋਟਾ ਭਰਾ ਨਾ ਇੱਥੇ ਪਿੰਡ ਵਿੱਚ ਰਹਿੰਦਾ ਸੀ ਤੇ ਉਹ ਡੇਲੀ ਨਾ ਇੱਥੋਂ ਸਾਂਸੀਆਂ ਕੋਲੋਂ ਸ਼ਰਾਬ ਪੀਂਦਾ ਸੀ।
ਜੀ।
ਕੱਲ ਕੋਈ ਉਹਨਾਂ ਨੇ ਕੋਈ ਜ਼ਹਿਰੀਲੀ ਸ਼ਰਾਬ ਲਿਆ ਕੇ ਇਹਨਾਂ ਨੂੰ ਪਿਆਲੀ ਤੇ ਉਹਦੇ ਕਾਰਨ ਉਹਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਹੋਏਗੀ ਇਹਨਾਂ ਦੀ?
ਉਹਨਾਂ ਦੀ ਉਮਰ ਚਾਲੀ ਬਤਾਲੀ ਸਾਲ ਹੈ।
ਕਿੰਨੇ ਬੱਚੇ ਨੇ?
ਬੱਚੇ ਦੋ ਆ, ਉਹਦੀ ਘਰ ਵਾਲੀ ਵੀ ਮਰ ਗਈ ਆ। ਹੁਣ ਨਿੱਕੇ ਨਿੱਕੇ ਬੱਚਿਆਂ ਦਾ ਜ਼ਿੰਮੇਵਾਰ ਵੀ ਵੇਖੋ ਕੌਣ ਹੋਏਗਾ।
ਹੁਣ ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਇਹ ਜੀ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ। ਰਾਤ ਸਾਢੇ ਬਾਰਾਂ ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ, ਤੇ ਚਾਰ ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਮੁਲਾਜ਼ਮਾਂ ਦੀਆਂ ਆ ਗਈਆਂ ਆ, ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ ਉਹਨਾਂ ਬਾਰੇ ਵੀ ਕੋਈ ਤੰਗ ਆ, ਕਿਸੇ ਨੂੰ ਕੋਈ ਨੁਕਸ ਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ ਜਾਵੇ।
ਕਾਹਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ? ਅੱਛਾ ਜੀ। ਉੱਥੋਂ ਫਿਰ ਕ- ਹਸਪਤਾਲ ਪਹੁੰਚਾਏ ਆ ਜੀ?
ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ।
ਅੱਛਾ।
ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਵੀ ਕਿੰਨੇ ਕਿੰਨੇ ਪੀਤੀ ਆ, ਕਿਹਨੂੰ ਕਿਹਨੂੰ ਕੋਈ ਤੰਗੀ ਆ, ਕੋਈ ਤੇਜ਼ੀ ਆਈ ਆ, ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਠੀਕ ਹੈ, ਮਿਹਰਬਾਨੀ ਬਾਬਾ ਜੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸ਼ਿਖਾ ਜੀ।
ਕੀ ਘਟਨਾ ਵਾਪਰੀ ਤੇ ਕੌਣ ਸਨ ਤੁਹਾਡੇ?
ਮੇਰੇ ਚਾਚਾ ਜੀ। ਹਾਂਜੀ, ਉਹ ਪਹਿਲੇ ਤਾਂ ਨਾਰਮਲ ਡਰਿੰਕ ਕਰਦੇ ਸੀ, ਪਰ ਜਿਹੜੀ ਕੱਲ੍ਹ ਡਰਿੰਕ ਕਰਾਈ ਹੈ ਨਾ, ਉਹ ਬੜੀ ਖਤਰਨਾਕ ਆ ਜਾਂ ਜ਼ਿਆਦਾ ਅਲਕੋਹਲ, ਪਤਾ ਨਹੀਂ ਉਹਨਾਂ ਨੇ ਕੀ ਪਵਾਇਆ ਵਾ ਕਿ ਜਿਹਦੇ ਕਰਕੇ ਮੇਰੇ ਚਾਚਾ ਜੀ ਦੀ ਡੈਥ ਹੋ ਗਈ ਆ। ਕਿਉਂਕਿ ਘਰ ਦੀ ਹਾਲਤ ਵੈਸੇ ਬਹੁਤ ਖਰਾਬ ਸੀ, ਦੋ ਬੇਟੇ ਆ ਉਹਨਾਂ ਦੇ, ਮਦਰ ਹੈ ਨਹੀਂ ਆ, ਤੇ ਇਸ ਲਈ ਕਾਰਵਾਈ ਕਰਨੀ ਚਾਹੀਦੀ ਆ ਕਿ ਜਿਹੜੇ ਲੋਕਾਂ ਨੇ ਜ਼ਹਿਰ ਟਾਈਪ ਉਹਨਾਂ ਨੂੰ ਪਿਆ ਦਿੱਤਾ ਵਾ। ਤੇ ਪਿੰਡ 'ਚ ਤਿੰਨ ਚਾਰ ਘਰ ਆ ਜਿਹੜੇ ਇਹੋ ਜਿਹੀ ਗੰਦੀ ਡਰਿੰਕ ਦੇ ਰਹੇ ਆ, ਤੇ ਮੇਰੇ ਚਾਚਾ ਜੀ ਦੇ ਨਾਲ ਹੋਰ ਵੀ ਜਿਹੜੇ ਚਾਰ ਪੰਜ ਲੋਕ ਜਿਹੜੇ ਉਹਨਾਂ ਦੀ ਡੈਥ ਹੋ ਗਈ ਆ, ਤੇ ਬਹੁਤ ਮਾੜੀ ਘਟਨਾ ਵਾ, ਇਹਦੇ ਤੇ ਐਕਸ਼ਨ ਹੋਣਾ ਚਾਹੀਦਾ।
ਪਰ ਪੰਜਾਬ ਸਰਕਾਰ ਵੱਲੋਂ ਤੇ ਯੁੱਧ ਨਸ਼ਾ ਵਿਰੁੱਧ ਕਿਹਾ ਜਾਂਦਾ ਵਾ, ਉਹਦੇ ਸੰਬੰਧ ਵਿੱਚ ਤਾਂ ਤੁਸੀਂ ਕੀ ਕਹਿਣਾ?
ਯੁੱਧ ਕਿਹਾ ਜਾਂਦਾ, ਪਰ ਮੈਨੂੰ ਨਹੀਂ ਲੱਗਦਾ ਕਿ ਆ ਪਿੰਡ ਵਿੱਚ ਕੋਈ ਵੀ ਉਹਨਾਂ ਦੇ ਖਿਲਾਫ ਕੁਝ ਗੱਲ ਹੋਈ ਆ, ਕਿਉਂਕਿ ਇੱਥੇ ਅੱਜ ਦਾ ਨਹੀਂ ਆ, ਬਹੁਤ ਟਾਈਮ ਦਾ ਹੀ ਨਸ਼ਾ ਵਾ। ਤੇ ਡਰਿੰਕ ਵੀ ਜਿਹੜੀ ਇੰਨੀ ਸਸਤੀ ਆ ਕਿ ਜਿਹੜੀ ਵੀਹ ਤੋਂ ਤੀਹ ਰੁਪਏ ਵਿੱਚ ਆ, ਤੁਸੀਂ ਸੋਚ ਸਕਦੇ ਹੋ ਕਿ ਵੀਹ ਤੀਹ ਰੁਪਏ 'ਚ ਕੁਝ ਨਹੀਂ ਆਂਦਾ, ਤੇ ਡਰਿੰਕ ਨਹੀਂ ਹੋਏਗੀ, ਉਹ ਤਾਂ ਜ਼ਹਿਰ ਹੀ ਹੋਏਗਾ। ਤੇ ਸਾਡਾ ਤਾਂ ਘਰ ਉੱਜੜ ਗਿਆ ਵਾ।
ਇਹ ਜੇ ਕੱਲ੍ਹ ਜੋ ਡੈਥ ਹੋਣ ਤੋਂ ਪਹਿਲੇ ਵੀ ਉਹਨਾਂ ਨੂੰ ਕਿ- ਕਿਸ ਤਰ੍ਹਾਂ ਦਾ ਹੋਇਆ?
ਕੀ ਦੱਸਿਆ ਉਹਨਾਂ ਘਰੇ?
ਉਹਨਾਂ ਦੀ ਹਾਲਤ ਇੰਨੀ ਬੇਹਾਲ ਕਿ ਆਈਜ਼ ਜਿਹੜੀਆਂ ਪੂਰੀਆਂ ਉੱਤੇ ਚੜ ਗਈਆਂ ਸੀ, ਮੂੰਹ 'ਚੋਂ ਝੱਗ ਆਉਂਦੀ, ਤੁਹਾਨੂੰ ਪਤਾ ਡਰਿੰਕ ਨਾਲ ਝੱਗ ਨਹੀਂ ਆਉਂਦੀ।
ਮਤਲਬ ਕੋਈ ਕਹਿਣ ਦਾ ਮੌਕਾ ਵੀ ਨਹੀਂ ਮਿਲਿਆ ਉਹਨਾਂ ਨੂੰ।
ਕਹਿਣ ਦਾ ਮੌਕਾ ਨਹੀਂ, ਇੰਨੀ ਜ਼ਹਿਰੀਲੀ ਚੀਜ਼ ਸੀ ਕਿ ਪਤਾ ਨਹੀਂ ਉਹਨਾਂ ਨੇ ਅੰਦਰ ਦਾ ਅੰਦਰ ਕੀ ਕਰ ਛੜਿਆ।
ਕਿ ਉਹ ਬੋਲ ਵੀ ਨਹੀਂ ਪਾਏ ਸਾਨੂੰ ਚੰਗੀ ਤਰ੍ਹਾਂ।
ਕਿੰਨੇ ਲੋਕ ਨੇ ਤੁਹਾਡੇ ਪਿੰਡ ਦੇ ਟੋਟਲ ਜਿਹੜੇ ਇਸ ਚੀਜ਼ ਦਾ ਸ਼ਿਕਾਰ ਹੋਏ ਨੇ?
ਪਿੰਡ 'ਚ ਤੇ ਸਰ ਤਿੰਨ ਜਣੇ ਆ ਤੇ ਲਾਗੇ ਜਾ ਕੇ ਪਿੰਡਾਂ ਦੇ ਵੀ ਹੈਗੇ ਦਸ ਬਾਰਾਂ ਜਣੇ।
ਪਿੰਡ- ਤਿੰਨ ਜਣੇ।
ਚੌਥਾ ਬੰਦਾ ਸੀਰੀਅਸ ਆ।
ਇਸ ਟਾਈਮ ਤੇ ਕਹਿੰਦੇ ਵੀ ਸੋਲਾਂ ਬੰਦੇ
ਸੋਲਾਂ ਤੋਂ ਸੋਲਾਂ ਤੋਂ ਵੀਹ ਦੀ ਆਵਾਜ਼ ਆਉਂਦੀ, ਤੁਸੀਂ ਤੁਹਾਨੂੰ ਆਪੇ ਹੀ ਪਤਾ ਚੱਲ ਹੀ ਜਾਣਾ ਕਿ ਕਿੰਨੇ ਕਾ।
ਮਤਲਬ ਕਿ ਪਿੰਡ 'ਚ ਕਾਫੀ ਦੇਰ ਦੀ ਡਰਿੰਕ।
ਪਰ ਇਹਦੀ ਕਾਰਵਾਈ ਹੋਣੀ ਚਾਹੀਦੀ ਆ ਕਿ ਇਹਨਾਂ ਨੂੰ ਰੋਕਣਾ ਚਾਹੀਦਾ ਹੈ ਐਦਾਂ, ਜਿੱਦਾਂ ਸਾਡਾ ਘਰ ਉਜੜਿਆ ਵਾ, ਹੋਰ ਜ਼ਿਆਦਾ ਕਿਸੇ ਦਾ ਉਜੜੇ ਨਾ।
ਮੇਰਾ ਨਾਮ ਕਵਲਜੀਤ ਕੌਰ ਆ, ਮੈਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੀ ਆ, ਪਿੰਡ ਥਰੀਏਵਾਲ ਤੋਂ।
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਘਟਨਾ ਵਾਪਰੀ ਤੁਹਾਡੇ ਪਿੰਡ?
ਅੱਜ ਦੀ ਘਟਨਾ ਵੀਰ ਜੀ, ਵੇਖੋ, ਪਿੰਡ ਦੇ ਵਿੱਚ ਬਹੁਤ ਨਸ਼ਾ ਆ, ਹਰ ਘਰ ਵਿੱਚ ਸ਼ਰਾਬ ਵਿਕ ਰਹੀ ਆ, ਸਭ ਨੂੰ ਪਤਾ ਹੈ ਸ਼ਰਾਬ ਕਿੱਥੇ ਵਿਕ ਰਹੀ ਹੈ। ਤਾਂ ਇਸ ਕਰਕੇ ਮੈਂ ਚੌਂਕੀ ਤੱਕ ਵੀ ਰਿਪੋਰਟਾਂ ਕੀਤੀਆਂ ਕਿ ਮੇਰੇ ਪਿੰਡ ਵਿੱਚ ਬਹੁਤ ਨਸ਼ਾ ਆ, ਮੇਰੇ ਪਿੰਡ ਦੇ ਵਿੱਚ ਅੰਨੀ ਸ਼ਰਾਬ ਵਿਕਦੀ ਆ, ਕਿਤੇ ਵੀ ਰਸਤਾ ਨਹੀਂ ਹੈਗਾ ਲੰਘਣ ਨੂੰ, ਮਤਲਬ ਹਰ ਜਗ੍ਹਾ ਸ਼ਰਾਬ ਪੀ ਕੇ ਲੋਕ ਪਏ ਹੁੰਦੇ ਆ।
ਫਿਰ ਕੀ ਕਾਰਵਾਈ ਕੀਤੀ ਗਈ ਜਦੋਂ ਤੁਸੀਂ ਰਿਪੋਰਟ ਕੀਤੀ?
ਜੀ, ਮੈਂ ਬਹੁਤ ਵਾਰ ਕਿਹਾ, ਉਹਨਾਂ ਨੇ ਵੀ ਚਲੋ ਚੌਂਕੀ ਵਾਲੇ ਵੀ ਆਉਂਦੇ ਰਹੇ, ਇਹਨਾਂ ਨੂੰ ਹਟਾਉਂਦੇ ਰਹੇ, ਪਰ ਇਹ ਹਟੇ ਨਹੀਂ।
ਤੇ ਇਸ ਸੰਬੰਧੀ ਮੁੜ ਕੇ ਕਿਸੇ ਉੱਚ ਅਧਿਕਾਰੀ ਦੇ ਧਿਆਨ 'ਚ ਆਉਂਦਾ ਜੀ?
ਹਾਂਜੀ, ਬਿਲਕੁਲ ਜੀ।
ਕੌਣ, ਕੀ ਨਾਮ ਆ ਉਹਨਾਂ ਦੇ ਜਿਹੜੇ ਦਾਰੂ ਵੇਚਦੇ?
ਅਹ ਦਾਰੂ ਵੇਚਦੇ ਆ, ਸਾਰਾ ਮਤਲਬ ਸੜਕ ਦੇ ਉੱਪਰ ਜਿੰਨੇ ਵੀ ਘਰ ਨੇ ਉਹ ਸਾਰੇ ਅਹ, ਦਾਰੂ ਵੇਚਦੇ ਆ।
ਇੱਕ ਦਾ ਘਰ ਵਾਲਾ ਮਰ ਗਿਆ, ਉਹ ਵੀ
ਹੁਣ ਆ ਜਿਹੜਾ ਪਰਿਵਾਰ ਦੇ ਨਾਲ ਦੁਖਦਾਈ ਘਟਨਾ ਵਾਪਰੀ ਆ, ਕੀ ਮੰਗ ਕਰਦੀ?
ਅਹ ਮੈਂ- ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਕਿ ਵੇਖੋ ਜੀ, ਸ਼ਰਾਬ ਪਿੰਡ ਚੋਂ ਤਾਂ ਕੋਈ ਨਹੀਂ ਵਿਕਾ ਰਿਹਾ, ਸਰਕਾਰਾਂ ਹੀ ਸਭ ਕੁਝ ਕਰਾਉਂਦੀਆਂ। ਪਿੰਡ ਦੇ ਵਿੱਚ ਚੌਂਕੀ ਹੈ, ਪਿੰਡ ਦੀ ਚੌਂਕੀ ਹੁੰਦਿਆਂ ਹੋਇਆਂ ਵੀ ਪਿੰਡ ਦੇ ਵਿੱਚ ਇੰਨੇ ਨੌਜਵਾਨਾਂ ਦੀ ਡੈਥ ਹੋ ਰਹੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਹੋਈਆਂ, ਅੱਜ ਤਾਂ ਮੁੱਦਾ ਹੋ ਗਿਆ ਤਾਂ ਇਨਸਾਫ ਦੀ ਮੰਗ ਹੋਣ ਲੱਗੀ। ਇਸ ਤੋਂ ਪਹਿਲਾਂ ਜਿਹੜੀ ਹੋਈਆਂ ਉਹਨਾਂ ਦਾ ਕੋਈ ਨਾਂ ਹੀ ਨਹੀਂ ਹੈਗਾ।
ਮੁਲਜ਼ਮ ਸੀਗੇ ਸਾਰੇ ਦੇ ਸਾਰੇ ਫੜ ਲਏ। ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਕੱਲ ਸ਼ਾਮੀ ਘਟਨਾ ਹੋਈ, ਰਾਤ ਦਾ ਤੀਹ ਸੱਤੇ ਦੇ ਸੱਤੇ ਮੁਲਜ਼ਮ ਫੜ ਕੇ ਜਿਹੜਾ ਹਵਾਲਾਤ ਦੇ ਪਿੱਛੇ ਕਰ।
ਇਹ ਜ਼ਹਿਰੀਲੀ ਸ਼ਰਾਬ ਜਿਹੜੀ ਆ ਕਿੱਥੋਂ ਆਈ ਤੇ ਕਿ- ਕਿਵੇਂ ਪਹੁੰਚੀ ਇੱਥੋਂ ਤੱਕ?
ਨਹੀਂ ਨਹੀਂ, ਇਹ ਇਹ ਸਾਰੀ ਚੀਜ਼ ਦਾ ਜਿਹੜਾ ਤੁਹਾਨੂੰ ਮਤਲਬ ਇਹ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਪਤਾ ਲੱਗ ਜੂਗਾ ਕਿ ਅਸੀਂ ਉਹ ਕੜੀ ਜਿਹੜੀ ਆ ਉਹ ਜੋੜ ਰਹੇ ਆ ਵੀ ਇਹ ਕਿੱਥੋਂ ਆਈ, ਕਿਹੜੇ ਬੰਦੇ ਨੇ ਲਿਆਂਦੀ, ਕਿੱਦਾਂ ਸਪਲਾਈ ਕੀਤੀ। ਉਹ ਜਦੋਂ ਕੜੀ ਜੁੜ ਜੂਗੀ ਮੈਂ ਫੇਰ ਦੱਸੂਗਾ ਤੁਹਾਨੂੰ।
ਹੋਈ ਆ ਔਰ ਸਾਡੇ ਜਿਹੜੇ ਬਹੁਤ ਹੀ ਵਿਚਾਰੇ ਜਿਹੜੇ ਸਵੇਰੇ ਕਮਾਉਂਦੇ ਸ਼ਾਮ ਨੂੰ ਖਾਂਦੇ, ਉਹ ਪਰਿਵਾਰਾਂ ਨਾਲ ਸੰਬੰਧਿਤ ਸਾਰੇ ਵਿਅਕਤੀ ਸੀਗੇ, ਬਹੁਤ ਗਰੀਬ ਪਰਿਵਾਰ ਸੀਗੇ ਜੇ ਮੈਂ ਕਹਾਂ ਤੇ ਤੇ ਉਹਨਾਂ ਨਾਲ ਹਮਦਰਦੀ ਕਰਨ ਵਾਸਤੇ ਧਾਰੀਵਾਲ ਸਾਹਿਬ, ਸਾਰੇ ਸਾਡੇ ਸੀਨੀਅਰ ਸ਼ਹਿਰੀ ਸਾਹਿਬ, ਹੋਰ ਸੀਨੀਅਰ ਲੀਡਰਸ਼ਿਪ ਇੱਥੇ ਆਈ ਹੈ। ਅਸੀਂ ਸਵੇਰ ਦੇ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਦੇ ਭਾਈਵਾਲ ਬਣੇ ਆ ਔਰ ਪ੍ਰਸ਼ਾਸਨ ਵੀ ਸਾਰਾ ਉਹਨਾਂ ਦੇ ਨਾਲ ਟੱਚ 'ਚ ਆ ਔਰ ਉਹ ਬੰਦੇ ਜਿਹੜੇ ਜਿਨ੍ਹਾਂ ਨੇ ਗੰਦੀ ਹਰਕਤ ਕੀਤੀ ਉਹ ਸਾਰੇ ਫੜੇ ਗਏ, ਉਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਊਗੀ। ਸਾਡੇ ਸਤਿਕਾਰਯੋਗ ਸੀਐਮ ਸਾਹਿਬ ਵੀ ਇੱਥੇ ਪਹੁੰਚ ਰਹੇ ਨੇ ਔਰ ਉਹਨਾਂ ਨੂੰ ਇਹ ਸਾਰਾ ਜਿਹੜਾ ਉਹਨਾਂ ਦੇ ਧਿਆਨ 'ਚ ਹੈ ਮਸਲਾ, ਸਵੇਰ ਤੋਂ ਹੀ ਉਹ ਉੱਥੋਂ ਚੰਡੀਗੜ੍ਹ ਬਾਈ ਰੋਡ ਜਿਹੜੇ ਚੱਲ ਪਏ ਔਰ ਪਹੁੰਚਣ ਵਾਲੇ ਨੇ। ਉਹਨਾਂ ਨੇ ਆਪ ਇਹ ਗੱਲ ਕਹਿਤੀ ਹੈ ਕਿ ਇਹਨਾਂ ਨੂੰ ਜਿਹੜੀ ਆ ਸਜ਼ਾਏ, ਮਤਲਬ ਜਿਹੜੀ ਆ ਕਤਲ ਦਾ ਪਰਚਾ ਦਰਜ ਇਹਨਾਂ ਤੇ ਕੀਤਾ ਜਾਊਗਾ, ਕਿਉਂਕਿ ਬਣਦਾ ਵੀ ਆ, ਬਹੁਤ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ।
ਹਾਂਜੀ ਚੇਅਰਮੈਨ ਸਾਹਿਬ, ਕੀ ਗੱਲਬਾਤ ਹੋਈ ਹੈ ਜੀ?
ਇਹ ਜੀ ਜ- ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਜ ਛੇ ਮੌਤਾਂ ਹੋ ਗਈਆਂ ਨੇ।
ਤੁਹਾਡੇ ਪਿੰਡ ਜੀ?
ਹਾਂਜੀ।
ਹੋਰ ਕਿੱਥੇ ਕਿੱਥੇ ਹੋਈਆਂ ਜੀ?
ਦੋ ਤਿੰਨ ਬੰਦੇ ਹਸਪਤਾਲ ਨੇ ਤੇ ਥਰੀ ਵਾਲੇ ਸਾਡੇ ਲਾਗੇ ਗੁਆਂਢੀ ਪਿੰਡ ਆ, ਭੰਗਾਲੀ ਆ, ਤਾਲਪੁਰੀ ਤਪਰੀ ਆ।